ਦੋਸਤੋ, ਪੰਜਾਬੀ ਦੇ ਮਹਾਨ ਕਵੀ ਸ਼ਿਵ ਕੁਮਾਰ ਬਟਾਲਵੀ ਨੂੰ ਕੌਣ ਨਹੀਂ ਜਾਣਦਾ? ਹਰੇਕ ਬੰਦੇ ਨੇ ਜਵਾਨੀ 'ਚ ਪੈਰ ਧਰਦਿਆਂ ਸ਼ਿਵ ਕੁਮਾਰ ਬਟਾਲਵੀ ਨੂੰ ਜ਼ਰੂਰ ਪੜ੍ਹਿਆ ਹੋਏਗਾ। ਉਹਨਾਂ ਦਾ ਅੱਜ ਸਦੀਵੀ ਵਿਛੋੜੇ ਦਾ ਦਿਨ ਹੈ, 6 ਮਈ। 6 ਮਈ 1973 ਨੂੰ ਸ਼ਿਵ ਕੁਮਾਰ ਬਟਾਲਵੀ ਹੈ ਜਿਹੜਾ ਸਿਰਫ 37 ਸਾਲ ਦੀ ਉਮਰ ਦੇ ਵਿੱਚ, ਭਰ ਜਵਾਨੀ ਦੇ ਵਿੱਚ ਸਾਡੇ ਕੋਲੋਂ ਹਮੇਸ਼ਾ ਹਮੇਸ਼ਾ ਲਈ ਸਾਨੂੰ ਸਦੀਵੀ ਵਿਛੋੜਾ ਦੇ ਗਏ ਸੀ, ਸਾਡੇ ਕੋਲੋਂ ਵਿਛੜ ਗਏ ਸੀ। ਉਹਨਾਂ ਦਾ ਜਨਮ ਹੈ ਜਿਹੜਾ ਉਹ 23 ਜੁਲਾਈ 1936 ਨੂੰ ਸਾਂਝੇ ਪੰਜਾਬ ਦੀ ਧਰਤੀ ਦੇ ਉੱਤੇ ਸ਼ੱਕਰਗੜ੍ਹ, ਜਿਹੜਾ ਕਿ ਹੁਣ ਪਾਕਿਸਤਾਨ ਦੀ ਧਰਤੀ ਤੇ ਹੈ, ਤੇ ਸ਼ੱਕਰਗੜ੍ਹ ਪਹਿਲਾਂ ਗੁਰਦਾਸਪੁਰ ਜ਼ਿਲ੍ਹੇ ਦੀ ਤਹਿਸੀਲ ਹੁੰਦੀ ਸੀ ਤੇ ਹੁਣ ਸ਼ੱਕਰਗੜ੍ਹ ਹੈ ਜਿਹੜੀ ਸਿਆਲਕੋਟ ਦੀ ਤਹਿਸੀਲ ਹੈ, ਸਿਆਲਕੋਟ ਜ਼ਿਲ੍ਹਾ ਜਿਹੜਾ ਪਰਲੇ ਪੰਜਾਬ ਦਾ, ਉੱਥੇ ਪਿੰਡ ਬੜਾ ਪਿੰਡ, ਬੜਾ ਪਿੰਡ ਲੋਟੀਆਂ, ਉੱਥੇ ਇਹਨਾਂ ਦਾ ਜਨਮ ਹੋਇਆ ਸੀ ਸ਼ਿਵ ਕੁਮਾਰ ਬਟਾਲਵੀ ਦਾ। ਤੇ ਸ਼ਿਵ ਕੁਮਾਰ ਬਟਾਲਵੀ ਨੇ ਬਹੁਤ ਕੁਝ ਲਿਖਿਆ ਹੈ, ਗਜ਼ਲਾਂ ਲਿਖੀਆਂ, ਗੀਤ ਲਿਖੇ, ਕਵਿਤਾਵਾਂ ਲਿਖੀਆਂ। ਇਹਦੇ ਵਿਸਥਾਰ ਦੇ ਵਿੱਚ ਮੈਂ ਨਹੀਂ ਜਾਣਾ ਚਾਹੁੰਦਾ, ਕਿਉਂਕਿ ਤੁਸੀਂ ਸਾਰਾ ਕੁਝ ਜਾਣਦੇ ਹੋ ਸ਼ਿਵ ਕੁਮਾਰ ਬਟਾਲਵੀ ਬਾਰੇ। ਸਾਂਝੀ ਖੇਤੀ ਦੇ ਉੱਤੇ ਵੀ ਰੂਸ ਦੀ ਕ੍ਰਾਂਤੀ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨੇ ਬਹੁਤ ਕੁਝ ਲਿਖਿਆ ਸੀਗਾ। ਤੇ ਅੱਜ ਜਿਹੜਾ ਮੌਕੇ ਦੀ ਗੱਲ ਹੈ, ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਕਿ ਦੋ ਦੇਸ਼ਾਂ ਦੇ ਦਰਮਿਆਨ ਜੰਗ ਲਾਉਣ ਦੀਆਂ ਗੱਲਾਂ ਹੋ ਰਹੀਆਂ। ਇੱਕ ਪਾਸੇ ਪਾਕਿਸਤਾਨ ਵੱਲੋਂ ਕੁਝ ਆਵਾਜ਼ਾਂ ਆ ਰਹੀਆਂ ਨੇ, ਇੱਧਰ ਹਿੰਦੁਸਤਾਨ ਵੱਲੋਂ ਕੁਝ ਐਸੀਆਂ ਗੱਲਾਂ ਸੁਣਨ ਨੂੰ ਮਿਲ ਰਹੀਆਂ। ਤਾਂ ਸ਼ਿਵ ਕੁਮਾਰ ਬਟਾਲਵੀ ਦੀ ਕਵਿਤਾ ਹੈ ਜ਼ਖਮ। ਇਹ ਜ਼ਖਮ ਦੇ ਵਿੱਚ ਕੀ ਲਿਖਦੇ ਨੇ ਉਹ, ਆਓ ਸੁਣੀਏ। ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਇੱਕ ਦਿਨ ਕਿ ਮੈਨੂੰ ਗਾਉਣਾ ਤਾਂ ਨਹੀਂ ਆਉਂਦਾ ਹੈ, ਪਰ ਜਦੋਂ ਲੜਾਈ ਦੀਆਂ ਗੱਲਾਂ ਹੋਣ, ਜੰਗਾਂ ਦੀਆਂ ਗੱਲਾਂ ਹੋਣ, ਐਟਮ ਬੰਬਾਂ ਦੀਆਂ ਗੱਲਾਂ ਹੋਣ, ਤੋਪਾਂ ਤੇ ਬੰਦੂਕਾਂ ਦੀਆਂ ਗੱਲਾਂ ਹੋਣ, ਤਾਂ ਉਦੋਂ ਅਸੀਂ ਗੀਤ ਗਾਵਾਂਗੇ, ਸਾਨੂੰ ਭਾਵੇਂ ਗਾਉਣਾ ਨਹੀਂ ਆਉਂਦਾ। ਤਾਂ ਕਿਹੜਾ ਇਹ ਗੀਤ ਹੈ, ਕਿਹੜਾ ਇਹ ਇਹਦੀ ਕਵਿਤਾ ਹੈ ਜ਼ਖਮ ਸ਼ਿਵ ਦੀ, ਆਓ ਸੁਣਿਓ ਮੇਰੇ ਕੋਲੋਂ ਇਹਨੂੰ ਧਿਆਨ ਨਾਲ। ਸ਼ਿਵ ਜੀ ਕਹਿੰਦੇ ਨੇ, ਸ਼ਿਵ ਕੁਮਾਰ ਬਟਾਲਵੀ: ਸੁਣਿਓ ਵੇ ਕਲਮਾਂ ਵਾਲਿਓ, ਸੁਣਿਓ ਵੇ ਅਕਲਾਂ ਵਾਲਿਓ, ਸੁਣਿਓ ਵੇ ਹੁਨਰਾਂ ਵਾਲਿਓ, ਹੈ ਅੱਖ ਚੁਭੀ ਅਮਨ ਦੀ, ਆਇਓ ਵੇ ਫੂਕਾਂ ਮਾਰਿਓ। ਇੱਕ ਦੋਸਤੀ ਦੇ ਜ਼ਖਮ ਤੇ ਸਾਂਝਾਂ ਦਾ ਲੋਹਗੜ੍ਹ ਬੰਨ੍ਹ ਕੇ, ਸਮਿਆਂ ਦੀ ਥੋਹਰ ਪੀੜ ਕੇ ਦੁੱਧਾਂ ਦਾ ਛੱਟਾ ਮਾਰਿਓ। ਸੁਣਿਓ ਵੇ ਕਲਮਾਂ ਵਾਲਿਓ।
ਵਿਹੜੇ ਅਸਾਡੀ ਧਰਤ ਦੇ ਤਾਰੀਖ ਟੂਣਾ ਕਰ ਗਈ, ਸੇਹ ਦਾ ਤੱਕੜਾ ਗੱਡ ਕੇ, ਸਾਹਾਂ ਦੇ ਪੱਤਰ ਵੱਢ ਕੇ, ਹੱਡੀਆਂ ਦੇ ਚੌਲ ਡੋਲ੍ਹ ਕੇ, ਨਫ਼ਰਤ ਦੀ ਮੌਲੀ ਬੰਨ੍ਹ ਕੇ, ਲਹੂਆਂ ਦੀ ਗਾਗਰ ਧਰ ਗਈ। ਓ ਸਾਥੀਓ, ਓ ਬੇਲੀਓ, ਓ ਸਾਥੀਓ, ਓ ਬੇਲੀਓ, ਤਹਿਜ਼ੀਬ ਜਿਉਂਦੀ ਮਰ ਗਈ, ਤਹਿਜ਼ੀਬ ਜਿਉਂਦੀ ਮਰ ਗਈ। ਇਖਲਾਕ ਦੀ ਅੱਡੀ ਤੇ ਮੁੜ ਵਹਿਸ਼ਤ ਦਾ ਵਿਸ਼ੀਅਰ ਲੜ ਗਿਆ। ਇਤਿਹਾਸ ਦੇ ਇੱਕ ਬਾਬ ਨੂੰ ਮੁੜ ਕੇ ਜ਼ਹਿਰ ਹੈ ਚੜ੍ਹ ਗਿਆ। ਸੱਦਿਓ ਵੇ ਕੋਈ ਮਾਂਦਰੀ, ਸਮਿਆਂ ਨੂੰ ਦੰਦਲ ਪੈ ਗਈ। ਸੱਦਿਓ ਵੇ ਕੋਈ ਜੋਗੀਆ, ਧਰਤੀ ਨੂੰ ਗਸ਼ ਹੈ ਪੈ ਗਈ। ਸੁੱਖੋ ਵੇ ਰੋਟ ਪੀਰ ਦੇ, ਸੁੱਖੋ ਵੇ ਰੋਟ ਪੀਰ ਦੇ, ਪਿੱਪਲਾਂ ਨੂੰ ਤੰਦਾਂ ਕੱਚੀਆਂ। ਆਓ ਵੇ ਇਸ ਬਰੂਦ ਦੀ, ਆਓ ਵੇ ਇਸ ਬਰੂਦ ਦੀ ਵਰਮੀ ਤੇ ਪਾਈਏ ਲੱਸੀਆਂ। ਓ ਦੋਸਤੋ, ਓ ਮਹਿਰਮੋ, ਓ ਦੋਸਤੋ, ਓ ਮਹਿਰਮੋ, ਕਾਹਨੂੰ ਇਹ ਅੱਗਾਂ ਮੱਚੀਆਂ, ਕਾਹਨੂੰ ਇਹ ਅੱਗਾਂ ਮੱਚੀਆਂ। ਜ਼ਰੂਰੀ ਪੈਰਾ, ਧਿਆਨ ਨਾਲ ਸੁਣਿਓ। ਹਾੜਾ ਜੇ ਦੇਸ਼ਾਂ ਵਾਲਿਓ, ਹਾੜਾ ਜੇ ਦੇਸ਼ਾਂ ਵਾਲਿਓ, ਹਾੜਾ ਜੇ ਕੌਮਾਂ ਵਾਲਿਓ, ਓ ਐਟਮਾਂ ਦੇ ਤਾਜਰੋ, ਬਰੂਦ ਦੇ ਵਣਜਾਰਿਓ, ਓ ਐਟਮਾਂ ਦੇ ਤਾਜਰੋ, ਬਰੂਦ ਦੇ ਵਣਜਾਰਿਓ, ਹੁਣ ਹੋਰ ਨਾ ਮਨੁੱਖ ਸਿਰ, ਹੁਣ ਹੋਰ ਨਾ ਮਨੁੱਖ ਸਿਰ ਲਹੂਆਂ ਦਾ ਕਰਜ਼ਾ ਚਾੜ੍ਹਿਓ, ਲਹੂਆਂ ਦਾ ਕਰਜ਼ਾ ਚਾੜ੍ਹਿਓ। ਹੈ ਅੱਖ ਚੁਭੀ ਅਮਨ ਦੀ, ਹੈ ਅੱਖ ਚੁਭੀ ਅਮਨ ਦੀ, ਆਇਓ ਵੇ ਫੂਕਾਂ ਮਾਰਿਓ। ਹਾੜਾ ਜੇ ਅਕਲਾਂ ਵਾਲਿਓ, ਹਾੜਾ ਜੇ ਕਲਮਾਂ ਵਾਲਿਓ, ਹਾੜਾ ਜੇ ਹੁਨਰਾਂ ਵਾਲਿਓ, ਇਹ ਜ਼ਖਮ ਸੀ, ਇਨਸਾਨੀਅਤ ਨੂੰ ਫੇਰ ਜ਼ਖਮ ਦੇਣ ਦੀਆਂ ਤਿਆਰੀਆਂ ਲੱਗਦੀਆਂ ਨੇ। ਤਾਂ ਪੂਰੇ ਸੰਸਾਰ ਦੇ ਵਿੱਚ ਸੰਸਾਰ ਅਮਨ ਦੀ ਗੱਲ ਕਰਨੀ ਆ ਅਸੀਂ। ਠੀਕ ਹੈ, ਗੁੱਸਾ ਆਉਂਦਾ ਹੈ ਜੋ ਕੁਝ ਪਿਛਲੇ ਦਿਨੀਂ ਵਾਪਰਿਆ ਜੰਮੂ ਕਸ਼ਮੀਰ ਦੀ ਧਰਤੀ ਦੇ ਉੱਤੇ, ਬੈਸਰਨ ਘਾਟੀ ਦੇ ਵਿੱਚ, ਗੁੱਸਾ ਆਉਂਦਾ ਹੈ ਤੇ ਉਹਨੂੰ ਕਿਸੇ ਕੂਟਨੀਤਿਕ ਢੰਗ ਦੇ ਨਾਲ ਉਸ ਗੱਲ ਦਾ ਜਵਾਬ ਦਿੱਤਾ ਜਾਣਾ ਚਾਹੀਦਾ ਹੈ। ਇਹ ਨਹੀਂ ਕਿ ਪੂਰੇ ਦੇਸ਼ ਨੂੰ, ਦੋਨਾਂ ਦੇਸ਼ਾਂ ਨੂੰ ਜਾਂ ਪੂਰੇ ਖਿੱਤੇ ਨੂੰ ਜੰਗ ਦੀ ਭੱਠੀ ਦੇ ਵਿੱਚ ਝੋਕ ਦਿੱਤਾ ਜਾਏ। ਫੈਸਲੇ ਪੋਲੀਟੀਕਲ ਲੋਕਾਂ ਨੇ ਲੈਣੇ ਹੁੰਦੇ ਆ, ਪਰ ਆਮ ਲੋਕਾਂ ਦੀ ਵੀ ਕੋਈ ਆਵਾਜ਼ ਹੁੰਦੀ ਹੈ। ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਜਿਵੇਂ ਸ਼ਿਵ ਕੁਮਾਰ ਬਟਾਲਵੀ ਨੇ ਕਿਹਾ ਕਿ ਹੁਨਰਾਂ ਵਾਲਿਓ, ਕਲਮਾਂ ਵਾਲਿਓ, ਅਕਲਾਂ ਵਾਲਿਓ, ਆਓ ਸੰਸਾਰ ਅਮਨ ਦੀ ਗੱਲ ਕਰੀਏ ਤੇ ਜੰਗ ਦੀ ਭੱਠੀ ਨੂੰ ਹਮੇਸ਼ਾ ਹਮੇਸ਼ਾ ਲਈ ਖਤਮ ਕਰ ਦਈਏ। ਤੇ ਅਸੀਂ ਤਾਂ ਉਸ ਦਿਨ ਦੀ ਉਡੀਕ ਵਿੱਚ ਹਾਂ ਕਿ ਜਿਸ ਦਿਨ ਇਹ ਬੰਬ, ਬੰਦੂਕਾਂ, ਇਹ ਤੋਪਾਂ ਨਕਾਰਾ ਹੋ ਜਾਣਗੀਆਂ, ਇਹ ਜੰਗਾਲੀਆਂ ਜਾਣਗੀਆਂ ਤੇ ਕਬਾੜ ਬਣ ਜਾਣਗੀਆਂ ਤੇ ਇਹਨਾਂ ਨੂੰ ਕਬਾੜੀਏ ਚੁੱਕ ਕੇ ਲੈ ਜਾਣਗੇ ਤੇ ਤੋਪਾਂ ਦੇ ਮੂੰਹ ਦੇ ਵਿੱਚ ਇੱਕ ਦਿਨ ਜ਼ਰੂਰ ਸਾਡੇ ਅਮਨ ਤੇ ਸ਼ਾਂਤੀ ਦਾ ਪ੍ਰਤੀਕ ਘੁੱਗੀਆਂ ਤੇ ਕਬੂਤਰਾਂ ਦੇ ਜੋੜੇ ਆ ਜਿਹੜੇ ਆਪਣੇ ਆਲ੍ਹਣੇ ਬਣਾਉਣਗੇ। ਅਸੀਂ ਤਾਂ ਇਸ ਦਿਨ ਦੀ ਉਡੀਕ ਵਿੱਚ ਹਾਂ। ਤਾਂ ਇਸ ਸ਼ਬਦਾਂ ਦੇ ਨਾਲ ਤੇ ਇਸ ਕਵਿਤਾ ਦੇ ਨਾਲ, ਜਿਹੜੀ ਮੈਂ ਪਹਿਲੇ ਕਿਹਾ ਸੀ ਕਿ ਮੈਂ ਗਾਇਕ ਤਾਂ ਨਹੀਂ, ਮੈਨੂੰ ਆਵਾਜ਼ ਨਹੀਂ ਦਿੱਤੀ ਕੁਦਰਤ ਨੇ, ਗਾਉਣ ਦਾ ਮੈਨੂੰ ਗੁਣ ਨਹੀਂ ਦਿੱਤਾ, ਪਰ ਇਹ ਸ਼ਿਵ ਕੁਮਾਰ ਬਟਾਲਵੀ ਨੂੰ ਅੱਜ 6 ਮਈ ਦੇ ਉੱਤੇ, ਉਹਨਾਂ ਦੇ ਸਦੀਵੀ ਵਿਛੋੜੇ ਦੇ ਦਿਨ ਦੇ ਉੱਤੇ ਜਿੱਥੇ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ, ਉੱਥੇ ਅਮਨ ਤੇ ਸ਼ਾਂਤੀ ਦਾ ਸੁਨੇਹਾ ਇਹ ਉਹਨਾਂ ਦੀ ਕਵਿਤਾ ਪੜ੍ਹ ਕੇ, ਜ਼ਖਮ ਪੜ੍ਹ ਕੇ ਅਸੀਂ ਦਿੱਤਾ ਹੈ। ਤੇ ਆਸ ਕਰਦਾ ਤੁਹਾਨੂੰ ਪਸੰਦ ਆਈ ਹੈ, ਤੇ ਜੇ ਪਸੰਦ ਆਈ ਹੈ, ਇਹਨੂੰ ਹੋਰ ਲੋਕਾਂ ਤੱਕ ਵੰਡ ਦਿਆ ਕਰੋ ਮੇਰੇ ਵੀਰੋ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।